ਪੁਰਾਤਨ ਪੰਜਾਬ ਦੀਆਂ ਯਾਦਾਂ ਨੂੰ ਮੁੜ ਤਾਜ਼ਾ ਕਰਨ ਲਈ bathinda ਦੇ ਵਿੱਚ ਸੈਲਫ ਹੈਲਪ ਗਰੁੱਪ ਵੱਲੋਂ ਇੱਕ ਵਿਸ਼ੇਸ਼ ਸਟਾਲ ਲਗਾਈ ਗਈ ਹੈ ਇੱਕ ਮੇਲੇ ਦੇ ਦੌਰਾਨ। ਇਸ ਸਟਾਲ ਦੇ ਉੱਪਰ ਪੁਰਾਣੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਲੋਕਾਂ ਸਾਹਮਣੇ ਪ੍ਰਦਰਸ਼ਿਤ ਕੀਤੀਆਂ ਗਈਆਂ ਤੇ ਲੋਕਾਂ ਵੱਲੋਂ ਬੜਾ ਉਤਸ਼ਾਹ ਇਸ ਚੀਜ਼ ਨੂੰ ਦਿਖਾਇਆ ਜਾ ਰਿਹਾ। ਮਾਤਾ ਜੀ ਨਾਲ ਪਹਿਲਾਂ ਗੱਲ ਕਰਾਂਗੇ ਜਿਨ੍ਹਾਂ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਕਰਮਜੀਤ ਕੌਰ।
ਤੁਸੀਂ ਇਹ ਸਟਾਲ ਲਾਈ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਆਏ ਹੋ ਇੱਥੇ?
ਚੀਜ਼ਾਂ ਇੱਥੇ ਹੱਥਾਂ ਦੇ ਸਾਰੇ ਕੰਮ ਕਰੇ ਜਿਹੜੇ ਹੱਥਾਂ ਦੇ, ਹੱਥਾਂ ਦੀਆਂ ਸਵਾਟਰਾਂ, ਕੋਟੀਆਂ, ਹੱਥਾਂ ਦੀਆਂ ਬੋਟੀਆਂ ਬਣਾਈਆਂ ਹੋਈਆਂ, ਹੱਥਾਂ ਦੇ ਪਰਾਂਦੇ ਬਣਾਏ ਆ, ਨਾਲੇ ਬਣਾਏ ਆ ਅਤੇ ਉਹ ਸਾਰਾ ਸੱਭਿਆਚਾਰ ਦਾ ਸਮਾਨ ਬਣਾ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਪਿੱਛੇ ਤੁਸੀਂ ਛੱਡ ਚੁੱਕੇ ਹੋ ਸਭ ਕੁਛ, ਹੁਣ ਮੂਹਰੇ ਅੱਗੇ ਆਓ ਅਤੇ ਸਾਰੇ ਬੱਚਿਆਂ ਨੂੰ ਪਤਾ ਲੱਗੇ ਵੀ ਆਹ ਪੁਰਾਣੀਆਂ ਚੀਜ਼ਾਂ ਇਹ ਬਣਦੀਆਂ ਸੀ ਅਤੇ ਇਹਨਾਂ ਨੂੰ ਪਤਾ ਹੀ ਕੋਈ ਨਹੀਂ ਬੱਚਿਆਂ ਨੂੰ ਜਿਹੜੇ ਹੁਣ ਆਏ ਹੈ, ਦੇਖਣਗੇ ਤਾਂ ਫੇਰ ਹੀ ਇਹਨਾਂ ਨੂੰ ਪਤਾ ਲੱਗੂਗਾ।
ਕਿਹੜੀ ਕਿਹੜੀਆਂ ਚੀਜ਼ਾਂ ਜੀ? ਅੱਛਾ ਜੀ, ਠੀਕ ਹੈ ਜੀ। ਅੱਛਾ, ਠੀਕ, ਅੱਛਾ ਅੱਛਾ, ਠੀਕ ਹੈ, ਅੱਛਾ
ਫਿਰ ਖਰਾਬ ਫਿਰ ਕੇਰਾਂ ਤਾਂ ਭੱਜ ਕੇ ਆਉਂਦੇ, ਫਿਰ ਕਹਿੰਦੇ ਖਨੀ ਰੇਟ ਜ਼ਿਆਦੇ ਹੈ, ਰੇਟ ਨੂੰ ਵੇਖ ਕੇ ਪਿੱਛੇ ਜਿਹੜੇ ਨੂੰ ਵਿਕਦਾ ਬਹੁਤ ਆ ਮਾਲ।
ਅੱਛਾ ਅੱਛਾ। ਨਹੀਂ ਫਿਰ ਜਿਵੇਂ ਤੁਹਾਡੇ ਤੋਂ ਪੁੱਛਦੇ ਵੀ ਹੋਣਗੇ ਵਰਤੋਂ ਕਿਸ ਤਰ੍ਹਾਂ ਕਰ ਰਹੇ ਹੋ?
ਪੁੱਛਦੇ ਆ, ਅਸੀਂ ਕਹਿੰਦੇ ਵਿਆਹ ਸ਼ਾਦੀਆਂ 'ਚ ਇੰਨੂ ਨਾਲੇ ਘੱਗਰਿਆਂ ਦੇ ਵਿਆਹ ਸ਼ਾਦੀਆਂ 'ਚ, ਕੋਟੀਆਂ ਸਿਆਲ ਵਾਸਤੇ ਸੂਟਾਂ ਨਾਲ ਪੈਣਗੀਆਂ ਇਹ।
ਅੱਛਾ ਅੱਛਾ ਅੱਛਾ, ਠੀਕ ਹੈ।
ਪੰਜਾਬੀ ਸੂਟ ਹੋਵੇ, ਪੰਜਾਬੀ ਸੂਟ ਨਾਲ ਫਿਰ ਜਾਕਟ ਜੱਚਦੀ ਹੈ।
ਅੱਛਾ, ਕਿਹੜੀਆਂ ਕਿਹੜੀਆਂ ਚੀਜ਼ਾਂ ਪਹਿਲਾਂ ਤੁਸੀਂ ਬਣਾ ਰਹੇ ਹੋ ਜਿਹੜੀਆਂ ਹੈਗੀਆਂ?
ਅਸੀਂ ਸਾਡੀਆਂ ਸਾਰਿਆਂ ਤੋਂ ਮੇਨ ਤਾਂ ਹੈਗੀ ਸਾਡੇ ਛਿੱਕੂ ਟੋਕਰੀਆਂ, ਜਿਹੜੇ ਕਿ ਸਾਡੇ ਮਤਲਬ ਕਿ ਲੋਕਾਂ ਵੱਲੋਂ ਬਹੁਤ ਪਸੰਦ ਕੀਤੇ ਜਾਂਦੇ ਆ ਅਤੇ ਅਸੀਂ ਜ਼ਿਆਦਾ ਉਹ ਤਿਆਰ ਕਰਦੇ ਹਾਂ।
ਅੱਛਾ ਜੀ, ਹੂੰ, ਠੀਕ ਹੈ ਜੀ,
ਵੈਸੇ ਸਾਡਾ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਸਾਰੀਆਂ ਚੀਜ਼ਾਂ ਹੀ ਆ, ਜਿਵੇਂ ਘੱਗਰੇ ਆ, ਘੱਗਰਿਆਂ ਦੇ ਨਾਲੇ ਆ, ਪਰਾਂਦੇ ਹੈਗੇ, ਇੰਨੂ ਆਗੇ, ਜਿਹੜੇ ਕਿ ਪਹਿਲਾਂ ਵਾਲੇ ਸਮਿਆਂ 'ਚ ਵਰਤੇ ਜਾਂਦੇ ਸੀ, ਹੁਣ ਉਹ ਬਿਲਕੁਲ ਅਲੋਪ ਹੁੰਦੇ ਜਾਂਦੇ ਆ।
ਹੂੰ, ਠੀਕ ਹੈ ਜੀ,
ਅਤੇ ਸਾਡੀ ਇਹੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਇਹ ਚੀਜ਼ਾਂ ਬਾਰੇ ਦੱਸੀਏ ਅਤੇ ਇਹ ਚੀਜ਼ਾਂ ਬਾਰੇ ਆਉਣ ਵਾਲੇ ਬੱਚੇ ਜਾਗਰੂਕ ਹੋਣ ਜੀ।
ਹੂੰ ਹੂੰ
ਇਹਦੇ 'ਤੇ ਮਿਹਨਤ ਬਹੁਤ ਆ ਜੀ। ਇਹਦੇ 1 ਤੋਂ 4 ਦਿਨ ਹਰ ਇੱਕ ਚੀਜ਼ 'ਤੇ ਸਾਡੀ 'ਤੇ ਬਣਾਉਣ 'ਤੇ ਲੱਗਦੇ ਆ, ਪਰ ਸਾਨੂੰ ਉਹਦਾ ਉਨਾ ਰੇਟ ਨਹੀਂ ਮਿਲਦਾ ਜਿੰਨਾ ਹੋਣਾ ਚਾਹੀਦਾ, ਕਿਉਂਕਿ ਹਰ ਇੱਕ ਕੋਈ ਇੱਥੇ ਆ ਕੇ ਕਹਿ ਦਿੰਦਾ ਵੀ ਤੁਹਾਡੀ ਮਹਿੰਗੀ ਆ ਚੀਜ਼, ਪਰ ਉਹ ਇਹ ਨਹੀਂ ਦੇਖਦੇ ਵੀ ਇਹਨਾਂ ਦੇ 4 ਤੋਂ 5 ਦਿਨ ਲੱਗੇ ਹੋਏ ਆ ਚੀਜ਼ ਬਣਾਉਣ 'ਤੇ, ਅਤੇ ਹਰ ਇੱਕ ਚੀਜ਼ ਹੱਥੀਂ ਤਿਆਰ ਕੀਤੀ ਹੋਈ ਆ।
ਹੂੰ,
ਸਾਡਾ ਕੋਈ ਵੀ ਰੈਡੀਮੇਡ ਚੀਜ਼ ਨਹੀਂ ਹੈਗੀ ਇਹਦੇ ਵਿੱਚ, ਸਾਡਾ ਸਾਰਾ ਹੱਥੀਂ ਤਿਆਰ, ਪਰ ਥੋੜ੍ਹਾ ਜਿਹਾ ਮਤਲਬ ਕਿ ਪੈਸੇ ਦੇਣ ਲੱਗੇ ਕਹਿੰਦੇ ਆ ਵੀ ਇਹ ਮਹਿੰਗੀ ਆ।
ਠੀਕ, ਅੱਛਾ, ਠੀਕ ਹੈ।
ਹਾਂਜੀ।
ਮੈਂਬਰ ਕਿੰਨੇ ਕੁ ਹੋ ਤੁਸੀਂ, ਫਿਰ ਕਿਵੇਂ ਚਲਾਉਂਦੇ ਹੋ ਤੁਸੀਂ ਜਿਹੜਾ ਇਹ ਸਾਰਾ ਜਿਹੜਾ ਹੈਗਾ ਵੀ ਜਿਹੜਾ ਤੁਸੀਂ ਸਮਾਨ ਲੈ ਕੇ ਆਉਣਾ, ਫਿਰ ਕਿਵੇਂ ਐਡਜਸਟਮੈਂਟ ਕਰਦੇ ਹੋ ਵੀ?
ਇਹਦੇ ਵਿੱਚ ਜੀ ਦੇਖੋ, ਸਾਡਾ ਸੈਲਫ ਹੈਲਪ ਗਰੁੱਪ ਹੈਗਾ ਇੱਕ ਬਣਿਆ ਹੋਇਆ, ਜਿਹਦੇ ਵਿੱਚ ਅਸੀਂ 10 ਲੇਡੀਜ਼ ਹੀ ਚਲਾਉਂਦੇ ਹਾਂ ਜੀ।
ਹੂੰ ਹੂੰ
ਮਤਲਬ ਕਿ ਉਹ ਹਰ ਇੱਕ ਨੂੰ ਅਸੀਂ ਘਰੇ ਸਮਾਨ ਦੇ ਦਿੰਦੇ ਹਾਂ, ਉਹ ਘਰੇ ਬੈਠ ਕੇ ਬਣਾਉਂਦੇ ਆ ਜੀ।
ਹੂੰ, ਠੀਕ ਹੈ, ਯਾਨੀ ਕਿ ਫ੍ਰੀ ਟਾਈਮ ਦੇ ਵਿੱਚ ਉਹ।
ਹਾਂਜੀ ਹਾਂਜੀ ਹਾਂਜੀ, ਫ੍ਰੀ ਟਾਈਮ ਦੇ ਵਿੱਚ ਆਪਦੇ ਘਰ ਦੇ ਕੰਮ ਕਾਰ ਕਰਕੇ ਅਤੇ ਫਿਰ ਇਸ ਤੋਂ ਬਾਅਦ ਅਸੀਂ ਇਹ ਸਮਾਨ ਤਿਆਰ ਕਰਦੇ ਹਾਂ ਜੀ।
ਹੂੰ, ਠੀਕ,
ਹਾਂਜੀ, ਦੇਖੋ ਘਰ ਦੇ ਵਿੱਚ ਆਪਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੋਈ ਮਰਜ਼ੀ ਕੰਮ ਕਰਦੇ ਰਹਿੰਦੇ ਹੈਗੇ, ਦੇਖੋ ਉਹੀ ਕੰਮ ਨੇ ਨਾ, ਪਰ ਉਹ ਚੀਜ਼ ਦੀ ਕੋਈ ਵੈਲਿਊ ਨਹੀਂ ਹੈਗੀ ਗੀ, ਕਿਉਂਕਿ ਫੇਰ ਵੀ ਆ ਕੇ ਕਹਿ ਹੀ ਦੇਣਾ ਹੁੰਦਾ ਗਾ ਤੁਸੀਂ ਕੀਤਾ ਕੀ ਆ।
ਠੀਕ ਹੈ,
ਤੇ ਅੱਜ ਦੇ ਸਮੇਂ ਦੇ ਵਿੱਚ ਜਦ ਅਸੀਂ ਇਹ ਸੱਭਿਆਚਾਰ ਨਾਲ ਜੁੜ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਤਾਂ ਸਾਨੂੰ ਬਹੁਤ ਫਖਰ ਮਹਿਸੂਸ ਹੁੰਦਾ ਗਾ। ਅਸੀਂ ਇਹ ਚੀਜ਼ ਦੇ ਪਿੱਛੇ ਨਹੀਂ ਹਟ ਸਕਦੇ ਗੇ, ਕਿਉਂਕਿ ਅਸੀਂ ਹੱਥਾਂ ਦੀ ਕਿਰਤ ਕਮਾਈ ਤਾਂ ਅਸੀਂ ਕਰ ਹੀ ਸਕਦੇ ਹਾਂ ਨਾ। ਕੋਈ ਜ਼ਰੂਰੀ ਥੋੜ੍ਹੀ ਨਾ ਆਪਾਂ ਵੀ ਕੋਈ ਜੇ ਆਪਣਾ ਗ੍ਰੈਜੂਏਸ਼ਨ ਆ ਗਈ ਆਪਾਂ ਤਾਂ ਹੀ ਸਾਰਾ ਕੁਛ ਕਰ ਸਕਦੇ ਹੈਗੇ। ਅਸੀਂ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਪਰ ਜੋ ਸਾਨੂੰ ਅਸੀਂ ਸੈਲਫ ਹੈਲਪ ਗਰੁੱਪਾਂ ਦੇ ਵਿੱਚ ਲੱਗੇ ਹਾਂ ਤਾਂ ਉੱਥੋਂ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਦਾ ਗਾ। ਬਹੁਤ ਹੈ ਨਾ ਇੱਦਾਂ ਗਾ ਆਪਾਂ ਲੇਡੀਜ਼ ਕੋਲੋਂ ਬਹੁਤ ਸਿੱਖਦੇ ਹੈਗੇ, ਸਾਡੀਆਂ ਦਾਦੀਆਂ ਕੋਲੋਂ ਸਿੱਖਿਆ ਗਾ ਅਸੀਂ, ਸਾਡੀ ਮਾਤਾਵਾਂ ਕੋਲੋਂ ਸਿੱਖਿਆ ਗਾ। ਅਤੇ ਅੱਜ ਦੇ ਸਮੇਂ ਦੇ ਵਿੱਚ ਨਹੀਂ ਪਤਾ ਕਿਸੇ ਨੂੰ ਇਹ ਚੀਜ਼ਾਂ ਬਾਰੇ, ਤਾਂ ਅਸੀਂ ਫਿਰ ਵੀ ਸਾਡੀ ਬਹੁਤ ਕੋਸ਼ਿਸ਼ ਹੁੰਦੀ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਸਮਝਾ ਸਕੀਏ।
ਠੀਕ ਹੈ।
ਹਾਂਜੀ।
ਮਾਤਾ ਜੀ, ਬੜੀ ਤਾਰੀਫ ਹੋ ਰਹੀ ਆ ਤੁਹਾਡੀ, ਕਹਿੰਦੇ ਵੀ ਗੁਰੂ ਤੁਸੀਂ ਹੋ। ਫਿਰ ਆਪਾਂ ਗੱਲ ਕਰੀਏ, ਬਾਹਰੋਂ ਵੀ ਤੁਹਾਨੂੰ ਕਾਲ ਕੂਲ ਆਉਂਦੇ ਹੋਣਗੇ ਵੀ ਸਾਡੇ ਲਈ ਵੀ ਤਿਆਰ ਕਰ ਦਿਓ।
ਹਾਂ, ਆਉਂਦੇ ਆ ਜੀ, ਹਾਂ, ਕਰਦੇ ਆ ਤਿਆਰ।
ਅੱਛਾ।
ਜਿਵੇਂ ਕੋਈ ਕਹਿ ਦਿੰਦਾ ਉਵੇਂ ਤਿਆਰ ਕਰ ਦਿੰਦੇ ਆ।
ਫਿਰ ਅੱਛਾ।
ਜਿਹੜੀ ਕੋਈ ਚੀਜ਼ ਬਣਾਉਣੀ ਹੁੰਦੀ ਹੈ, ਬਣਾਉਣੇ ਆ ਮਿਹਨਤ ਕਰਕੇ ਪੂਰੀ, ਪੂਰਾ ਘਰ ਦਾ ਕੰਮ ਕਰਕੇ, ਪੂਰੀ ਮਿਹਨਤ ਲਾ ਕੇ ਛੇਤੀ ਕੋਸ਼ਿਸ਼ ਕਰਦੇ ਵੀ ਛੇਤੀ ਚੀਜ਼ ਬਣੇ।
ਅੱਛਾ। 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 ਸੋ ਇਹ ਉਪਰਾਲਾ ਹੈ ਕਿਤੇ ਨਾ ਕਿਤੇ ਪੁਰਾਣੇ ਸੱਭਿਆਚਾਰ ਨੂੰ ਸਾਂਭਣ ਲਈ। ਇਹ 10 ਔਰਤਾਂ ਦੇ ਇੱਕ ਗਰੁੱਪ ਵੱਲੋਂ ਜਿਹੜਾ ਹੈਗਾ ਛੋਟੀਆਂ-ਛੋਟੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਜੋ ਪੁਰਾਣੇ ਸਮੇਂ ਦੇ ਵਿੱਚ ਆਮ ਤੌਰ ਤੇ ਵਿਆਹ ਸ਼ਾਦੀਆਂ ਤੇ ਆਮ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ। ਸੋ ਮੁੜ ਇਸ ਸੱਭਿਆਚਾਰ ਨੂੰ ਸਾਂਭਣ ਲਈ ਇਹ ਉਪਰਾਲਾ ਵਿੱਢਿਆ ਗਿਆ ਹੈ। ਕਿਤੇ ਨਾ ਕਿਤੇ ਲੋਕ ਵੀ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸ ਮੇਲੇ ਦੇ ਵਿੱਚ ਵੱਡੀ ਪੱਧਰ ਤੇ ਇਹਨਾਂ ਤੋਂ ਚੀਜ਼ਾਂ ਖਰੀਦਣ ਲੱਗੇ ਹੈ। ਭਾਰਤ ਲਈ bathinda ਤੋਂ ਅਮਨਦੀਪ ਗੋਸਲ ਦੀ।